ਸਤਿ ਸ਼੍ਰੀ ਅਕਾਲ ਦੋਸਤੋ, ਜੂਨ ਮਹੀਨਾ ਚੱਲ ਰਿਹਾ ਹੈ ਤੇ ਦਰਬਾਰ ਸਾਹਿਬ ਵਿਖੇ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਹੋਏ ਸ਼ਹੀਦਾਂ ਦੀ ਯਾਦ ਦੇ ਵਿੱਚ ਗਮਗੀਨ ਮਾਹੌਲ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਤੇ ਸ਼ਹੀਦਾਂ ਨੂੰ ਯਾਦ ਕਰ ਰਹੀਆਂ ਨੇ। ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਉਹਨਾਂ ਸ਼ਹੀਦਾਂ ਦੇ ਜਿਹੜੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਵਿਖੇ ਸ਼ਹੀਦ ਹੋਏ। ਤੇ ਉੱਥੇ ਹੀ ਇਸ ਸਭ ਦੇ ਵਿਚਕਾਰ ਦਰਬਾਰ ਸਾਹਿਬ ਦੇ ਵਿੱਚ ਇੱਕ ਵੱਡੀ ਬੇਅਦਬੀ ਹੋਈ, ਜਦੋਂ ਇੱਕ ਸ਼ਖਸ ਕੋਲੋਂ ਗੁਟਕਾ ਸਾਹਿਬ ਦੇ ਅੰਗ ਮਿਲੇ ਜਿਹੜੇ ਕਿ ਖੰਡਿਤ ਕੀਤੇ ਹੋਏ ਸਨ, ਜਿਸ ਤੋਂ ਬਾਅਦ ਇਸ ਸ਼ਖਸ ਨੂੰ ਕਾਬੂ ਕਰ ਲਿਆ ਤੇ ਪਹਿਲਾਂ ਕੁਟਾਪਾ ਵੀ ਕੀਤਾ ਗਿਆ ਤੇ ਫਿਰ ਪੁਲਿਸ ਦੇ ਹਵਾਲੇ ਕੀਤਾ ਗਿਆ। ਆਓ ਮੌਕੇ ਦੀ ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਤੇ ਤੁਹਾਡਾ ਕੀ ਕਹਿਣਾ, ਤੁਹਾਨੂੰ ਕੀ ਲੱਗਦਾ ਇਸ ਸਭ ਦੇ ਵਿਚਕਾਰ ਜਦੋਂ ਸ਼ਹੀਦੀ ਦਿਨ ਚੱਲ ਰਹੇ ਨੇ, ਇਸ ਤਰ੍ਹਾਂ ਦੀ ਬੇਅਦਬੀ ਹੋਣਾ, ਸਾਹਮਣੇ ਆਉਣਾ, ਕੀ ਤੁਹਾਨੂੰ ਲੱਗਦਾ ਹੈ ਕੋਈ ਕਾਰਨ ਆਮ ਤੌਰ ਤੇ ਹੋਇਆ ਵਰਤਾਰਾ ਜਾਂ ਫਿਰ ਇਸ ਦੇ ਪਿੱਛੇ ਕਿਸੇ ਸਾਜ਼ਿਸ਼ ਦੀ ਬੂ ਆਉਂਦੀ ਹੈ? ਜ਼ਰੂਰ ਕਮੈਂਟ ਕਰਨਾ, ਤੁਸੀਂ ਇਸ ਬਾਰੇ ਕੀ ਸੋਚਦੇ ਹੋ। ਆਓ ਇਸ ਮੌਕੇ ਦੀ ਪੂਰੀ ਵੀਡੀਓ ਦਿਖਾਉਂਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ।
ਉਹ ਤੋਂ ਬਾਅਦ ਕਿੱਥੇ ਗਿਆ ਫਿਰ?
ਮੈਂ ਇੱਥੇ ਘਰ ਹੀ।
ਫਿਰ ਸ਼ਹੀਦਾਂ ਚੌਕ ਘਰੇ ਗਿਆ?
ਨਹੀਂ, ਇੱਥੇ ਲਿਆਂਦਾ ਮੈਂ ਇੱਥੇ।
ਸਿੱਧਾ ਇੱਥੇ ਆ ਗਿਆ, ਸਿੱਧਾ ਇੱਥੇ ਆ ਗਿਆ ਸੀ। ਤੇ ਨਾਂ ਕੀ ਹੈ ਤੇਰਾ?
ਘੋਗਾ।
ਹੈ?
ਘੋਗਾ।
ਘੋਗਾ। ਪਿਓ ਦਾ ਨਾਂ ਕੀ ਹੈ?
ਮੇਰਾ ਡੈਡੀ ਬਲਕਾਰ ਸਿੰਘ।
ਹੈ?
ਬਲਕਾਰ ਸਿੰਘ।
ਬਲਕਾਰ ਸਿੰਘ। ਤੇਰਾ ਪੂਰਾ ਨਾਂ ਕੀ ਹੈ?
ਮੇਰਾ ਪੂਰਾ ਨਾਮ ਗੁਰਪ੍ਰੀਤ ਸਿੰਘ।
ਤੇਰਾ ਪੂਰਾ ਨਾਮ ਗੁਰਪ੍ਰੀਤ ਹੈ?
ਹਾਂਜੀ।
ਹੂੰ ਤੇ ਇੱਥੇ ਕਿਵੇਂ ਪਹੁੰਚ ਗਿਆ ਤੂੰ?
ਇੱਥੇ ਆ ਇਹਨਾਂ ਹੀ ਲਿਆਂਦਾ ਮੈਨੂੰ।
ਕਿਹਨਾਂ ਨੇ?
ਆ ਭਾਈ।
ਕਿੱਥੋਂ ਲਿਆਂਦਾ ਹੈ?
ਇੱਥੋਂ ਫੜ ਕੇ।
ਕਿੱਥੋਂ?
ਉੱਥੇ ਜਦੋਂ ਇਸ ਘਟਨਾ ਨੂੰ ਲੈ ਕੇ ਪੁਲਿਸ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਹਲੇ ਅਸੀਂ ਪਹੁੰਚੇ ਹਾਂ ਤੇ ਜਾਂਚ ਕਰ ਰਹੇ ਹਾਂ।
ਸਰ, ਤੁਸੀਂ ਅਹ, ਚੌਂਕੀ ਦੇ ਵਿੱਚ ਖੜਿਆ ਗਿਆ ਸੀਗਾ ਨੂੰ ਛਪੰਜਾ ਨੰਬਰ ਤੋਂ ਕਿੱਥੇ ਖੜਿਆ ਗਿਆ ਜੀ ਆ ਵਿਅਕਤੀ?
ਨਹੀਂ, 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 ਬਿਲਕੁਲ ਬਿਲਕੁਲ ਨਹੀਂ, ਬਿਲਕੁਲ।
ਫਿਰ ਕੌਣ ਹੈ ਜਿਸ ਨੂੰ ਥੋੜੀ ਦੇਰ ਪਹਿਲਾਂ ਲੈ ਕੇ ਗਏ ਨੇ, ਫਿਰ ਕੌਣ ਹੈ ਉਹ ਵਿਅਕਤੀ?
ਬਿਲਕੁਲ, ਅਫਸਰ ਅੰਦਰ ਬੈਠੇ ਆ। ਮੈਂ ਕਿਸੇ ਨੂੰ ਨਹੀਂ ਲੈ ਕੇ ਗਿਆ, ਨਾ ਮੇਰੇ ਨਾਲ ਕੋਈ ਗੱਲ ਹੋਈ ਆ।
ਜੀ।
ਮੈਂ ਤੇ ਆਪਣੀ ਚੌਂਕੀ ਜਿੱਧਰ ਮੇਰੀ ਸਿਵਲ ਡਿਊਟੀ ਲੱਗੀ, ਮੈਂ ਆਪਣੀ ਕਰ ਰਿਹਾ।
ਸਰ, ਘਟਨਾ ਕੀ ਹੋਈ ਆ? ਘਟਨਾ ਦੱਸ ਦਿੱਤੀ ਜਾਵੇ ਕੀ ਕੀ ਸਰ,
ਕੋਈ ਅਜੇ ਤੱਕ ਮੇਰੇ ਕੋਲ ਕੋਈ ਇੰਟੀਮੇਸ਼ਨ ਨਹੀਂ ਆਈ।
ਪਰ ਜੋ ਸੋਸ਼ਲ ਮੀਡੀਆ ਤੇ ਤਸਵੀਰ ਵਾਇਰਲ ਹੁੰਦੀ, ਉਹਦੀ ਸੱਚਾਈ ਦੱਸ ਦਿਓ, ਕੀ ਸੱਚਾਈ ਹੈ
ਇੰਟੀਮੇਸ਼ਨ ਤੇ ਇੱਥੇ ਜੀ ਤਸਵੀਰ ਵਾਇਰਲ ਹੋ ਰਹੀ।
ਉਹ ਤੁਹਾਡੇ ਕੋਲ ਵਾਇਰਲ ਹੋ ਰਹੀ ਆ, ਪਰ ਮੈਨੂੰ ਇਹ ਇਹਦੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਉਹਦੀ? ਜੀ, ਵੱਖ-ਵੱਖ ਸਿੱਖ ਜਥੇਬੰਦੀਆਂ ਉਹਨੂੰ ਵਾਇਰਲ ਕਰ ਰਹੀਆਂ ਜੀ,
ਜਥੇਬੰਦੀਆਂ ਇੱਥੇ ਆ ਰਹੀਆਂ ਨੇ ਸਰ,
ਚਲੋ
ਇੱਥੇ ਇਕੱਠੀਆਂ
ਜਥੇਬੰਦੀਆਂ ਆ
ਆ
ਹੋ ਰਹੀਆਂ।
ਰਹੀਆਂ
ਜਾਂਦੀ ਹੈ, ਪਤਾ ਲੱਗਦਾ ਫਿਰ ਉਹਦੇ ਮੁਤਾਬਕ ਜੋ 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 ਵੀ
ਵੱਡੀ ਘਟਨਾ, ਪੁਲਿਸ ਇਕੱਠੀ ਹੋਈ ਹੈ ਇੱਥੇ ਵੱਡੀ ਗਿਣਤੀ 'ਚ।
ਜੀ।
ਬਿਆਨ ਦਿੱਤਾ ਜਾਊਗਾ, ਜੇ ਕੋਈ ਗੱਲਬਾਤ ਹੋਈ ਹੈ ਤਾਂ ਕਾਰਵਾਈ ਕਰ ਦਿਆਂਗੇ।
ਗੱਲਬਾਤ ਹੋਈ ਆ ਨਾ ਜੀ?
ਮੈਨੂੰ ਨੂੰ ਕੋਈ ਨਹੀਂ ਪਤਾ ਇਹਦੇ ਬਾਰੇ। ਜੇ ਕੋਈ ਹੋਈ ਆ, ਜੇ ਕੋਈ ਦੱਸੇਗਾ ਤਾਂ ਕਾਰਵਾਈ ਹੋ ਜਾਏਗੀ।
ਜੀ ਜੀ।
ਮੇਰੇ ਕੋਲ ਕੋਈ ਇਹੋ ਜਿਹੀ ਕੋਈ ਮੇਰੇ ਵੀਰ, ਜੇ ਆਉਂਦੀਆਂ ਜਥੇਬੰਦੀਆਂ ਜਿੱਧਰ ਨੂੰ ਆਉਣਗੀਆਂ, ਜੋ ਗੱਲਬਾਤ ਹੋਏਗੀ, ਜੇ ਕੋਈ ਮੈਨੂੰ ਮੇਰੇ ਕੋਲ ਕੋਈ ਇੰਟੀਮੇਸ਼ਨ ਆਏਗੀ, ਮੈਂ ਕਾਰਵਾਈ ਕਰ।
ਜਥੇਬੰਦੀਆਂ ਆ ਰਹੀਆਂ, ਅਗਰ ਕੋਈ ਉਹ ਕੁਝ ਕਹਿੰਦੀਆਂ ਜੀ।